ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਆਹ ਵੀਰ ਹੈ ਆਪਣਾ ਸੁਖਵਿੰਦਰ ਸਿੰਘ, ਇਹ ਸਾਡਾ ਮੇਰਾ ਕਜ਼ਨ ਹੀ ਲੱਗਦਾ, ਆਪਣੇ ਨਗਰ ਦਾ ਹੀ ਆ। ਤੇ ਇਹ ਵੀਰ ਨੇ ਘਰੋਂ ਜਿੱਦਾਂ ਲੜ ਕੇ ਲਾ ਲਓ, ਨਸ਼ੇ ਨੁਸ਼ੇ ਕਰਦਾ ਸੀ ਤੇ ਘਰੋਂ ਲੜਾਈ ਕਰਕੇ ਤੇ ਆ ਖਾ ਲਿਆ ਪੈਸੇ ਪੂਸੇ ਮੰਗਣ ਦੇ ਚੱਕਰ 'ਚ, ਆਹ ਲੰਘਾ ਲਿਆ ਸੀ ਉਹਨੇ ਤੇ ਨੇਲ ਕਟਰ ਅੰਦਰ ਹੀ। ਤੇ ਸਾਨੂੰ ਡਾਕਟਰ ਡਾਕਟਰ ਅਮਨਦੀਪ ਸਿੱਧੂ ਵੱਲੋਂ ਦਰਖਾਸਤ ਪਈ ਸੀ gurdaspur, ਤੇ ਫਿਰ ਅਸੀਂ ਆਪਾਂ ਇੱਥੇ ਆਏ ਹਾਂ ਤੇ ਡਾਕਟਰ ਸਾਹਿਬ ਨੇ ਬੜਾ ਵਧੀਆ ਸਾਡਾ ਦਸ ਕੁ ਮਿੰਟ 'ਚ ਹੀ ਹੱਲ ਕਰਤਾ ਸਾਡਾ ਤੇ ਆਹ ਨੇਲ ਕਟਰ ਬਾਹਰ ਕੱਢਤਾ। ਤੁਹਾਨੂੰ ਕੋਈ ਤੰਗੀ ਹੋਵੇ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜ਼ਰੂਰ, ਗੈਸਟਰੋ ਦੇ ਬਹੁਤ ਵਧੀਆ ਡਾਕਟਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਮੇਰਾ centre Sidhu Liver and Gastro Super Speciality Centre, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, gurdaspur ਦੇ ਵਿੱਚ ਸਥਿਤ ਹੈ। ਅੱਜ ਇਸ ਵੀਡੀਓ ਦੇ ਰਾਹੀਂ ਮੈਂ ਲੋਕਾਂ ਨੂੰ ਇੱਕ ਕੇਸ ਬਾਰੇ ਜੋ ਕਿ ਕੱਲ ਮੇਰੇ ਨਾਲ ਬੀਤਿਆ, ਉਸ ਬਾਰੇ ਮੈਂ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹਾਂ। ਕੱਲ ਦੁਪਹਿਰੇ ਇੱਕ ਬਟਾਲੇ ਦਾ ਰਹਿਣ ਵਾਲਾ ਅਠੱਤੀ ਸਾਲ ਦਾ ਮੇਲ ਪੇਸ਼ੈਂਟ, ਉਹਨਾਂ ਦੇ ਅਟੈਂਡੈਂਟ ਦਾ ਮੈਨੂੰ ਫੋਨ ਆਉਂਦਾ, ਕਹਿੰਦੇ ਡਾਕਟਰ ਸਾਹਿਬ ਕਿ ਸਾਡੇ ਮਰੀਜ਼ ਨੇ ਬਾਈ ਮਿਸਟੇਕ ਨੇਲ ਕਟਰ, ਜੀ ਹਾਂ, ਨੇਲ ਕਟਰ ਮੂੰਹ ਰਸਤੇ ਪੇਟ ਦੇ ਵਿੱਚ ਲੈ ਲਿਆ ਹੈ। ਤੇ ਨਾਲ ਇੱਕ ਐਕਸ-ਰੇ ਦੀ ਮੈਨੂੰ ਉਹਨਾਂ ਨੇ ਫੋਟੋ ਭੇਜੀ। ਉਸ ਐਕਸ-ਰੇ ਦੇ ਵਿੱਚ ਮੈਂ ਦੇਖਿਆ ਕਿ ਵਾਕਈ ਨੇਲ ਕਟਰ ਜਿਹੜਾ ਹੈ ਉਹ ਸਟਮਕ ਦੇ ਵਿੱਚ ਪਿਆ ਹੋਇਆ ਸੀ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਆਪਣੇ ਕੋਲ ਆਪਣੇ ਸੈਂਟਰ 'ਚ ਸੱਦਿਆ ਤੇ ਨੈਚੁਰਲ ਹੈ ਕਿ ਉਸਦੇ ਅਟੈਂਡੈਂਟ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਘਬਰਾਏ ਹੋਏ ਸੀ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਆਪਣੇ ਕੌਨਫੀਡੈਂਸ 'ਚ ਲਿਆ, ਉਹਨਾਂ ਨੂੰ ਦੱਸਿਆ ਕਿ ਘਬਰਾਉਣ ਦੀ ਜ਼ਰੂਰਤ ਨਹੀਂ, ਅਸੀਂ ਇਸ ਨੂੰ ਬਿਨਾਂ ਚੀਰ ਫਾੜ ਤੋਂ ਐਂਡੋਸਕੋਪੀ ਦੇ ਜ਼ਰੀਏ ਇਸ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਲਾਈਫ ਦੇ ਵਿੱਚ ਵੀ ਇਹ ਪਹਿਲਾ ਕੇਸ ਮੈਂ ਆਪਣੀ ਦੇਖਿਆ ਹੈ ਜੋ ਕਿਉਂਕਿ ਸਿੱਕੇ ਜਿਵੇਂ ਬੱਚੇ ਨਿਗਲ ਲੈਂਦੇ ਨੇ, ਉਹ ਤਾਂ ਅਸੀਂ ਬਹੁ ਕਾਫੀ ਵਾਰੀ ਦੂਰਬੀਨ ਦੇ ਰਾਹੀਂ ਅਸੀਂ ਬਾਹਰ ਕੱਢਦੇ ਹਾਂ, ਬਟ ਨੇਲ ਕਟਰ ਜਿਹੜਾ ਕਿ ਬਹੁਤ ਵੱਡਾ ਸਾਈਜ਼ ਹੁੰਦਾ ਹੈ ਔਰ ਫੂਡ ਪਾਈਪ ਦਾ ਸਾਈਜ਼ ਦਾ ਡਾਇਆਮੀਟਰ ਬਹੁਤ ਛੋਟਾ ਹੁੰਦਾ ਹੈ, ਤਾਂ ਉਹ ਇੱਕ ਬਹੁਤ ਚੈਲੰਜਿੰਗ ਕੇਸ ਸੀ। ਤਾਂ ਅਸੀਂ ਦੂਰਬੀਨ ਨੂੰ ਪਹਿਲਾਂ ਸਟਮਕ 'ਚ ਲੈ ਕੇ ਔਰ ਨਾਲ ਹੀ ਦੂਰਬੀਨ ਦੇ ਵਿੱਚ ਇੱਕ ਬਾਇਓਪਸੀ ਚੈਨਲ ਹੁੰਦਾ, ਉਹਦੇ ਵਿੱਚ ਅਸੀਂ ਵੀ ਫੋਰਨ ਬੋਡੀ ਫੋਰਸੈਪ ਨੂੰ ਲੈ ਜਾ ਕੇ ਜਿਹੜਾ ਨੇਲ ਕਟਰ ਦਾ ਆਖਰੀ ਹਿੱਸਾ ਹੁੰਦਾ ਹੈ, ਜਿਸ ਨੇਲ ਕਟਰ ਇੱਦਾਂ ਸਟਮਕ 'ਚ ਪਿਆ ਸੀ, ਇਸ ਨੂੰ ਅਸੀਂ ਸਿੱਧਾ ਐ ਨਹੀਂ ਕੱਢ ਸਕਦੇ ਸੀ। ਤਾਂ ਸਭ ਤੋਂ ਪਹਿਲਾਂ ਅਸੀਂ ਨੇਲ ਕਟਰ ਨੂੰ ਉਸਦੇ ਆਖਰੀ ਹਿੱਸੇ ਨੂੰ ਫੜਿਆ, ਉਸ ਨੂੰ ਉਸ ਦੀ ਡਾਇਰੈਕਸ਼ਨ ਨੂੰ ਫੂਡ ਪਾਈਪ ਦੀ ਡਾਇਰੈਕਸ਼ਨ ਵਾਂਗ ਲਿਆ ਕੇ ਉਸ ਨੂੰ ਹੌਲੀ ਹੌਲੀ ਕਰਕੇ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋ ਪਾਏ। ਔਰ ਸਭ ਨਾਲੋਂ ਖੁਸ਼ੀ ਦੀ ਗੱਲ ਇਹ ਹੈ ਕਿ ਇੰਨਾ ਜਿਹੜੀ ਨੇਲ ਕਟਰ ਸੀ, ਜਿਸ ਨੂੰ ਕੱਢਣਾ ਇੱਕ ਚੈਲੰਜਿੰਗ ਹੈ, ਬਿਨਾਂ ਕੋਈ ਚੀਰ ਫਾੜ ਤੋਂ ਸਿੰਪਲ ਐਂਡੋਸਕੋਪੀ ਦੇ ਜ਼ਰੀਏ ਅਸੀਂ ਇਸ ਨੂੰ ਕੱਢਣ 'ਚ ਸਕਸੈਸਫੁਲ ਹੋਏ ਔਰ ਪੇਸ਼ੈਂਟ ਜਿਹੜਾ ਆ ਉਹ ਬਿਲਕੁਲ ਸਹੀ ਹੈ ਔਰ ਹੀ is absolutely fine. ਇਹ ਚੈਲੰਜਿੰਗ ਕੇਸ ਕਰਨ ਦੇ ਵਿੱਚ ਮੈਨੂੰ ਤੁਸੀਂ ਕਹਿ ਲਓ ਕਿ ਬਹੁਤ ਹੀ ਖੁਸ਼ੀ ਔਰ ਇੱਕ ਸੈਟਿਸਫੈਕਸ਼ਨ ਹੋਈ। ਸਤਿ ਸ਼੍ਰੀ ਅਕਾਲ।
ਤਾਂ ਸਰ, ਜਦੋਂ ਇਹ ਵਿਧੀ ਕੀਤੀ ਪਈ ਆ, ਪੇਸ਼ੈਂਟ ਨੂੰ ਕਿੰਨੇ ਘੰਟੇ ਦੇ ਵਿੱਚ ਇਹ ਕੀਤਾ ਆ ਔਰ ਕਿੱਦਾਂ ਇਹ ਸਕਸੈਸ ਹੋ ਪਾਇਆ? ਕਿਉਂਕਿ ਪੇਟ ਦੇ ਵਿੱਚੋਂ ਔਰ ਲਿਵਰ ਦੇ ਫੂਡ ਪਾਈਪ ਜਰੀਏ ਬਿਨਾਂ ਆਪਰੇਸ਼ਨ ਜਦੋਂ ਕੱਢਣਾ ਆ, ਤਾਂ ਕਿਤੇ ਨਾ ਕਿਤੇ ਤਾਂ ਇਹ ਸੋਚਣ ਵਾਲੀ ਗੱਲ ਹੈ ਵੀ ਕੋ- ਕੋਈ ਇਨਫੈਕਸ਼ਨ, ਕੋਈ ਕੁਛ ਨਹੀਂ ਹੋਇਆ।
ਦੇਖੋ, ਗੱਲ ਇਹ ਹੈ ਕਿ ਸਭ ਨਾਲੋਂ ਵੱਡੀ ਗੱਲ ਤਾਂ ਮੈਂ ਉਹਦੇ ਅ, ਕੀ ਕਹਿੰਦੇ ਆ, ਅਟੈਂਡੈਂਟ ਨੂੰ ਵੀ ਕਹਾਂਗਾ ਜਿਹੜਾ ਕਿ ਇਮੀਡੀਏਟਲੀ ਸਾਡੇ ਕੋਲ ਲੈ ਆਏ। ਹਾਂ, ਜੇ ਇਹ ਨੇਲ ਕਟਰ ਛੋਟੀ ਆਂਤ ਤੇ ਚਲੇ ਜਾਂਦਾ ਤਾਂ ਇੱਕ ਮੇਜਰ ਕੰਪਲਿਕੇਸ਼ਨ, ਜਿਸ ਨੂੰ ਅਸੀਂ ਪਰਫੋਰੇਸ਼ਨ ਜਾਂ ਆਂਤ ਦਾ ਫਟਣਾ ਕਹਿੰਦੇ ਆ, ਉਹਦੇ ਨਾਲ ਬਹੁਤ ਹੀ ਜ਼ਿਆਦਾ ਮੇਜਰ ਕੰਪਲਿਕੇਸ਼ਨ ਹੋ ਸਕਦੀ ਸੀ। ਜਿੱਥੋਂ ਤੱਕ ਟਾਈਮ ਦਾ ਹੈ ਤਾਂ ਸਾਨੂੰ ਵੀਹ ਤੋਂ ਪੱਚੀ ਮਿੰਟ ਦਾ ਟਾਈਮ ਲੱਗਿਆ ਇਸ ਪ੍ਰੋਸੀਜਰ ਨੂੰ ਕੱਢਣ ਦੇ ਵਿੱਚ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਚੈਲੰਜਿੰਗ ਇਹ ਸੀਗਾ ਕਿ ਉਸ ਨੂੰ ਅਸੀਂ ਫੂਡ ਪਾਈਪ ਦੇ ਵਿੱਚੋਂ ਕੱਢਣਾ ਇੱਕ ਸਭ ਨਾਲੋਂ ਮੇਜਰ ਚੈਲੰਜ ਸੀ, ਕਿਉਂਕਿ ਫੂਡ ਪਾਈਪ ਦਾ ਡਾਇਆਮੀਟਰ ਛੋਟਾ ਹੁੰਦਾ ਹੈ, ਨੇਲ ਕਟਰ ਦਾ ਜਿਹੜਾ ਡਾਇਆਮੀਟਰ ਬਹੁਤ ਜ਼ਿਆਦਾ ਮੋਟਾ ਹੁੰਦਾ ਹੈ। ਤਾਂ ਉਸ ਨੂੰ ਅਸੀਂ ਉਹਦੀ ਡਾਇਰੈਕਸ਼ਨ ਨੂੰ ਚੇਂਜ ਕਰਕੇ ਲੌਂਗੀਟਿਊਡਨਲ ਵੇ ਦੇ ਨਾਲ ਇਸ ਨੇਲ ਕਟਰ ਨੂੰ ਕੱਢਣ ਦੇ ਵਿੱਚ ਸਕਸੈਸਫੁਲ ਹੋ ਪਏ।
ਸਰ, ਮੈਂ ਇੱਕ ਗੱਲ ਲਾਸਟ ਤੇ ਕਹਾਂ, ਕਿਤੇ ਨਾ ਕਿਤੇ ਜਦੋਂ ਡਾਕਟਰ ਇਹੋ ਜਿਹੀ ਗੱਲ ਕਰਦੇ ਆ ਨਾ, ਤਾਂ ਕਿ ਇੱਕ ਕਹਾਵਤ ਹੁੰਦੀ ਹੈ ਕਿ ਡਾਕਟਰ ਰੱਬ ਦਾ ਦੂਸਰਾ ਰੂਪ ਆ। ਅੱਜ ਤੁਸੀਂ ਸੱਚ ਕਰਕੇ ਦਿਖਾਇਆ।
ਦੇਖੋ, ਹਾਂ, ਜਿੱਥੋਂ ਤੱਕ ਰੱਬ ਦਾ ਰੂਪ ਤਾਂ ਨਹੀਂ ਮੈਂ ਕਹੂੰਗਾ, ਡੈਫੀਨੇਟਲੀ ਹਾਂ, ਮੇਰੇ ਮੈਂ ਅ, ਹਮੇਸ਼ਾ ਜਿੱਦਾਂ ਕਹਿੰਦਾ ਕਿ ਮੇਰੇ ਇਸ ਡਾਕਟਰ ਬਣਨ ਦੇ ਵਿੱਚ ਮੇਰੇ ਮਦਰ ਦਾ ਬਹੁਤ ਜ਼ਿਆਦਾ ਵੱਡਾ ਰੋਲ ਹੈ। ਨੱਬੇ ਪਰਸੈਂਟ ਮੇਰੇ ਮਦਰ ਨੇ ਬਹੁਤ ਹੀ ਜ਼ਿਆਦਾ ਹਾਰਡ ਵਰਕ ਕੀਤਾ ਮੈਨੂੰ ਡਾਕਟਰ ਬਣਾਉਣ ਦੇ ਵਿੱਚ, ਕਿਉਂਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ ਚੋਂ ਹਾਂ, ਤਾਂ ਮੇਰੇ ਨਾ ਹੀ ਪੇਰੈਂਟਸ ਡਾਕਟਰ ਨੇ। ਔਰ ਦੂਸਰਾ, ਜਿਸ ਕਾਲਜ ਤੋਂ ਮੈਂ ਪੜ੍ਹ ਕੇ ਆਇਆ, ਐਸਐਮਐਸ ਮੈਡੀਕਲ ਕਾਲਜ, ਉੱਥੋਂ ਦੇ ਪ੍ਰੋਫੈਸਰਾਂ ਦਾ ਹਾਰਡ ਵਰਕ, ਉਹਨਾਂ ਨੇ ਜਿੱਦਾਂ ਮੈਨੂੰ ਟੈਕਨੀਕ ਸਿਖਾਈਆਂ ਐਂਡੋਸਕੋਪੀ ਦੀਆਂ, ਉਹ ਵੀ ਕਿਤੇ ਨਾ ਕਿਤੇ ਇਸ ਪ੍ਰੋਸੀਜਰ ਦੇ ਵਿੱਚ ਕਰਨ 'ਚ ਹੈਲਪਫੁਲ ਹੋਈਆਂ। ਬਾਕੀ ਸਭ ਨਾਲੋਂ ਵੱਡਾ ਤਾਂ ਰੱਬ ਦਾ ਅ, ਜਿਹੜਾ ਮੇਰੇ ਤੇ ਹੱਥ ਰਿਹਾ ਤਾਂ ਕਿ ਮੈਂ ਇਹ ਜਿਹੜਾ ਕੰਪਲਿਕੇਟਡ ਪ੍ਰੋਸੀਜਰ ਕਰਨ 'ਚ ਸਕਸੈਸਫੁਲ ਰਿਹਾ।
ਪੇਸ਼ੈਂਟ ਦੀ ਕੰਡੀਸ਼ਨ, ਡਾਕਟਰ ਸਾਹਿਬ, ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ ਜੀ ਪੇਸ਼ੈਂਟ ਨੂੰ। ਇਨਫੈਕਟ ਅਸੀਂ ਪੇਸ਼ੈਂਟ